ਦੇ ਆ ਮੈਂ ਨਿੰਦਰਪਾਲ ਸਿੰਘ ਚੱਕੀ ਔਰ ਕੁਝ ਦਿਨ ਪਹਿਲਾਂ ਪਿੰਡ ਚੰਦਪਾਣ ਦੇ ਵਿੱਚ ਜਿਹੜਾ ਮਾਮਲਾ ਗਰਮਾਇਆ ਸੀ ਪੁਲਿਸ ਤੇ ਪਥਰਾਵ ਹੋਇਆ ਔਰ ਮਜ਼ਦੂਰਾਂ ਤੇ ਵੀ ਪਥਰਾਵ ਹੋਇਆ ਉਹਨਾਂ ਦੀ ਕੁੱਟਮਾਰ ਵੀ ਹੋਈ ਔਰ ਆਪੋਜੀਟ ਧਿਰ ਦੇ ਨਾਲ ਵੀ ਜੋ ਕੁਝ ਹੋਇਆ ਉਹ ਸਭ ਕੁਝ ਤੁਹਾਨੂੰ ਦਿਖਾਵਾਂਗੇ ਤੇ ਇਸ ਵਕਤ ਮੈਂ ਮੌਜੂਦ ਆ ਕੁਲਦੀਪ ਸਰਪੰਚ ਆ ਜਿਹੜਾ ਉਸ ਦੀ ਮਿਸੇ ਸਰਪੰਚਾ ਅਮਨਦੀਪ ਕੌਰ ਉਹਨਾਂ ਦੇ ਗੇਟ ਦੇ ਅੱਗੇ ਆਪਾਂ ਖੜੇ ਆ ਔਰ ਅੰਦਰਲੇ ਹਾਲਾਤ ਸਾਨੂੰ ਪ੍ਰੋਸਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਕਿ ਉਹਨਾਂ ਦੇ ਘਰ ਦੀ ਪੰਨ ਤੋੜ ਹੋਈ ਆ ਉਹ ਕੌਣ ਲੋਕ ਸੀ ਕਿੱਥੋਂ ਆਏ ਸੀ ਕਿਵੇਂ ਆਏ ਸੀ ਔਰ ਕਦੋਂ ਤੋੜ ਕੇ ਗਏ ਆ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗੱਲ ਤੁਹਾਨੂੰ ਹੋਰ ਜਿਹੜੀ ਮੈਂ ਤੁਹਾਡੀ ਨਾਲ ਸਾਂਝੀ ਕਰਨੀ ਚਾਹਣਾ ਕਿ ਕੁਲਦੀਪ ਨੂੰ ਕੋਈ ਖਸਾ ਸੀ ਉਸ ਦੇ ਘਰ ਦੇ ਅੱਗੇ ਕੈਮਰੇ ਲੱਗੇ ਸੀ ਤੇ ਹੁਣ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਡੀਵੀਆਰ ਵਗੈਰਾ ਤੱਕ ਵੀ ਚੋਰੀ ਕਰਕੇ ਲੈ ਗਿਆ ਤੋੜਪੰਨ ਕੀਤੀ ਆ ਤੇ ਆਓ ਫਿਰ ਤੁਹਾਨੂੰ ਘਰ ਦੇ ਜਿਹੜਾ ਅੰਦਰਲਾ ਮੰਜ਼ਰ ਦਿਖਾਉਣੇ ਆ ਇੱਕ ਪਾਸੇ ਜਿੱਥੇ ਮਾਨ ਸਰਕਾਰ ਕਹਿੰਦੀ ਆ ਕਿ ਆਮ ਬੰਦਿਆਂ ਦੀ ਸਰਕਾਰ ਆ ਆਮ ਲੋਕਾਂ ਦੀ ਸਰਕਾਰ ਆ ਆਮ ਲੋਕਾਂ ਦੇ ਹੱਕ ਦੇ ਵਿੱਚ ਅਸੀਂ ਖੜੇ ਆ ਤਾਂ ਆਮ ਲੋਕਾਂ ਦੇ ਘਰਾਂ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ ਤਾਂ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਹਨਾਂ ਦੇ ਆ ਵਾਸ਼ਰੂਮ ਦੇ ਵਿੱਚ ਜਿਹੜੀ ਵਾਸ਼ਿੰਗ ਮਸ਼ੀਨ ਪਈ ਆ ਉਹਦੇ ਤੁਸੀਂ ਹਾਲਾਤ ਦੇਖ ਲਓ ਆ ਵਾਸਬੇਸ਼ਨ ਦੇਖ ਲਓ ਔਰ ਇਹ ਬਾਥਰੂਮ ਦਾ ਜਿਹੜਾ ਪੱਲਾ ਤੱਕ ਵੀ ਤੋੜਿਆ ਗਿਆ ਏ ਪੱਲੇ ਵੀ ਤੋੜੇ ਗਏ ਨੇ ਔਰ ਇਸ ਤੋਂ ਬਾਅਦ ਤੁਹਾਨੂੰ ਮੈਂ ਅੰਦਰਲਾ ਮੰਜ਼ਰ ਵੀ ਦਿਖਾਉਣਾ ਸੋ ਸ਼ੁਰੂਆਤ ਆਪਾਂ ਇੱਕ ਗੱਡੀ ਖੜੀ ਆ ਉੱਪਰ ਲਿਖਿਆ ਹੋਇਆ ਹੈ ਸਰਪੰਚ ਤਾਂ DL1CL 79 ਨੰਬਰ ਦੀ ਗੱਡੀ ਹੈ ਸੈਂਟਰੋ ਕਾਰ ਖੜੀ ਆ ਜਿਹਦੇ ਤੇ ਸਰਪੰਚ ਲਿਖਿਆ ਔਰ ਇੱਕ ਕੁਲਦੀਪ ਦੀ ਗੱਡੀ ਆ ਤਾਂ ਤੁਸੀਂ ਦੇਖ ਸਕਦੇ ਹੋ ਫਰੰਟ ਲਾਈਟਾਂ ਤੋਂ ਲੈ ਕੇ ਫਰੰਟ ਸ਼ੀਸ਼ੇ ਤੋਂ ਲੈ ਕੇ ਹਰ ਵਿੰਡੋ ਤੱਕ ਤੋੜੀ ਗਈ ਆ ਔਰ ਬੈਕ ਦਾ ਵੀ ਇਹਦਾ ਮੈਂ ਤੁਹਾਡਾ ਸੀਨ ਦਿਖਾਉਣਾ ਇਹਦਾ ਬੈਕ ਦੇ ਵਿੱਚ ਕੀ ਹਾਲਾਤ ਨੇ ਸੋ ਆ ਹਾਲ ਆ ਜੀ ਪਿੱਛੇ ਗੱਡੀ ਦਾ ਸੋ ਜਿਹੜਾ ਮੀਡੀਆ ਨੇ ਤੁਹਾਨੂੰ ਦਿਖਾਇਆ ਉਹ ਦਿਖਾਇਆ ਪਰ ਦੇਸ਼ਬਾਣੀ ਟੀਵੀ ਤੇ ਤੁਸੀਂ ਦੇਖ ਸਕਦੇ ਹੋ ਕਲਦੀਪ ਦੇ ਘਰ ਦੇ ਹਾਲਾਤ ਕੱਲੀ ਪ੍ਰਸ਼ਾਸਨ ਦੀਆਂ ਗੱਡੀਆਂ ਨਹੀਂ ਤੋੜੀਆਂ ਗਈਆਂ ਮੀਡੀਆ ਦੀਆਂ ਗੱਡੀਆਂ ਨਹੀਂ ਤੋੜੀਆਂ ਆਹ ਤੁਸੀਂ ਦੇਖ ਸਕਦੇ ਹੋ ਕਲਦੀਪ ਸਰਪੰਚ ਦੀ ਗੱਡੀ ਦਾ ਵੀ ਚੱਕਣਾ ਚੂਰ ਕੀਤਾ ਹੋਇਆ ਔਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਪਸ਼ੂ ਖੜੇ ਸੀ ਆ ਤੁਸੀਂ ਦੇਖ ਸਕਦੇ ਹੋ ਹਾਲੇ ਤੱਕ ਓਵੇਂ ਗੋਬਰ ਆ ਔਰ ਟੋਕਾ ਮਸ਼ੀਨ ਲੱਗੀ ਆ ਔਰ ਇੱਥੋਂ ਪਸ਼ੂ ਵੀ ਖੋਲ ਕੇ ਉਹਨਾਂ ਨੇ ਭਜਾਏ ਨਹੀਂ ਹੁਣ ਪਿੰਡ ਵਾਸੀ ਕਹਿ ਰਹੇ ਨੇ ਕਿ ਮੱਝ ਸੀ ਗਾਂ ਸੀ ਤਾਂ ਜੇਕਰ ਇੱਕ ਮੱਝ ਦੀ ਕੀਮਤ ਲਈਏ ਤਾਂ 80000 ਲੱਖ ਤੋਂ ਥੱਲੇ ਮੱਝ ਨਹੀਂ ਆਉਂਦੀ ਤਾਂ ਉਹ ਸਾਰਾ ਕੁਝ ਇੱਥੋਂ ਗਾਇਬ ਆ ਕੌਣ ਚੋਰੀ ਕਰਕੇ ਲੈ ਗਿਆ ਕਿੱਧਰ ਗਿਆ ਇਹ ਪ੍ਰਸ਼ਾਸਨ ਨੂੰ ਬਹੁਤ ਵੱਡਾ ਸਵਾਲ ਆ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਸਾਬਕਾ ਸਰਪੰਚ ਦੇ ਘਰ ਦੀ ਪ੍ਰੋਟੈਕਸ਼ਨ ਕਰ ਰਿਹਾ ਤਾਂ ਦੂਜੇ ਪਾਸੇ ਸੁਨਣਾ ਘਰ ਪਿਆ ਔਰ ਇਸ ਘਰ ਦੇ ਵਿੱਚ ਇੰਨੀ ਪੰਨ ਤੋੜ ਹੋਈ ਆ ਤੁਹਾਨੂੰ ਹਰ ਚੀਜ਼ ਦਿਖਾ ਰਿਹਾ ਮੈਂ ਇਸ ਘਰ ਦੇ ਵਿੱਚ ਸੋ ਆ ਇਹ ਦਾ ਬੈਡਰੂਮ ਤੁਸੀਂ ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਅੰਦਰ ਦੇ ਹਾਲਾਤ ਦਿਖਾ ਦੇਣ ਦੇਖ ਲਓ ਤੁਸੀਂ ਕਿਵੇਂ ਹਰ ਚੀਜ਼ ਚੱਕਣਾ ਚੂਰ ਕੀਤੀ ਹੋਈ ਆ ਤੇ ਪ੍ਰਸ਼ਾਸਨ ਦਾ ਫਰਜ ਬੰਦਾ ਸੀ ਇਹਦੇ ਘਰ ਦੀ ਪ੍ਰੋਟੈਕਸ਼ਨ ਕਰਨ ਦਾ ਪਰ ਇੱਕ ਪਾਸੇ ਸੜਕ ਦੇ ਬਹੁਤ ਸਾਰਾ ਪ੍ਰਸ਼ਾਸਨ ਬੈਠਾ ਪਰ ਇੱਥੇ ਸਿਰਫ ਪਿੰਡ ਵਾਸੀ ਐ ਇੱਥੇ ਕੋਈ ਪ੍ਰਸ਼ਾਸਨ ਨਹੀਂ ਕੋਈ ਪ੍ਰੋਟੈਕਸ਼ਨ ਨਹੀਂ ਤੇ ਖੁੱਲਾ ਘਰ ਛੱਡਿਆ ਗਿਆ ਸੀ ਤਾਂ ਹੁਣ ਤੁਸੀਂ ਦੇਖ ਸਕਦੇ ਹੋ LED ਤੋੜੀ ਪਈ ਆ ਮੰਜੇ ਬਿਸਤਰੇ ਤੱਕ ਤੋੜੇ ਪਏ ਨੇ ਕੋਈ ਸ਼ੀਸ਼ਾ ਨਹੀਂ ਛੱਡਿਆ ਗਿਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ੀਸ਼ਾ ਇਹ ਵੀ ਤੋੜਿਆ ਗਿਆ ਔਰ ਅੱਗੇ ਤੁਹਾਨੂੰ ਮੈਂ ਰਸੋਈ ਦਾ ਹਾਲ ਦਿਖਾਉਣਾ ਉਸ ਤੋਂ ਬਾਅਦ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਔਰ ਇੱਕ ਹੋਰ ਵੱਡੀ ਚੀਜ਼ ਮੈਂ ਜਿਹੜੀ ਤੁਹਾਡੇ ਨਾਲ ਉੱਥੇ ਪਹਿਲਾਂ ਸਾਂਝੀ ਕੀਤੀ ਸੀ ਆ ਤੁਸੀਂ ਲੀਡਰਾਂ ਦੇਖ ਸਕਦੇ ਹੋ ਇਹ ਉਹ ਲੀਡਰਾਂ ਨੇ ਹੋ ਸਕਦਾ ਕੁਲਦੀਪ ਨੂੰ ਕੋਈ ਖਸਾ ਸੀ ਕਿ ਮੇਰੇ ਨਾਲ ਕੋਈ ਵੱਡਾ ਹਾਸਾ ਵਾਪਰ ਸਕਦਾ ਤਾਂ ਉਸ ਨੇ ਆਪਣੇ ਘਰ ਦੇ ਵਿੱਚ ਕੈਮਰੇ ਲਗਾਏ ਸੀ ਸੀਸੀਟੀਵੀ ਕੈਮਰੇ ਲਗਾਏ ਸੀ ਤਾਂ ਕਿ ਫੁਟੇਜ ਰਿਕਾਰਡਿੰਗ ਹੁੰਦੀ ਰਵੇ ਡੀਵੀਆਰ ਤੱਕ ਚੋਰੀ ਆ ਔਰ ਐਲਈਡੀ ਆ ਦੇਖ ਲਓ ਤੁਸੀਂ ਹਾਲਾਤ ਪੰਨੀ ਪਈ ਆ ਆ ਸਾਰਾ ਸਮਾਨ ਸਭ ਖਲਾਰਿਆ ਹੋਇਆ ਤਾਂ ਡੀਵੀਆਰ ਇੱਥੋਂ ਚੋਰੀ ਆ ਆ ਤੁਸੀਂ ਦੇਖ ਸਕਦੇ ਹੋ ਪਲੇਟ ਇੱਥੇ ਲੱਗਾ ਹੋਏਗਾ ਔਰ ਉਹ ਵੀ ਚੋਰੀ ਕਰਕੇ ਲੈ ਗਏ ਤਾਂ ਕਿ ਜਿਹੜਾ ਉਹਨਾਂ ਨੇ ਗੁੰਡਾਗਰਦੀ ਇੱਥੇ ਸ਼ਰਿਆਮ ਕੀਤੀ ਆ ਉਹ ਲੋਕਾਂ ਨੂੰ ਪਬਲਿਕ ਨੂੰ ਨਜ਼ਰ ਨਾ ਆਵੇ ਤਾਂ ਇੱਕ ਵਾਰ ਮੈਂ ਤੁਹਾਨੂੰ ਉਹਨਾਂ ਦੀ ਰਸੋਈ ਦੇ ਵਿੱਚ ਲੈ ਕੇ ਚੱਲਦਾ ਤਾਂ ਕਿੱਡੀ ਕੀ ਚੀਜ਼ ਆ ਇਹ ਪਾਈਪ ਘਰ ਦੇ ਪਾਣੀ ਦਾ ਪ੍ਰਣਾਲਾ ਤੱਕ ਤੋੜਿਆ ਗਿਆ ਏ ਕੁਝ ਨਹੀਂ ਛੱਡਿਆ ਉਹਨਾਂ ਨੇ ਤਾਂ ਤੁਸੀਂ ਦੇਖ ਸਕਦੇ ਹੋ ਰਸੋਈ ਸੋ ਕੋਈ ਵੀ ਸੁਵਾਨੀ ਆ ਘਰ ਦੇ ਵਿੱਚ ਜਾਂ ਚੁੱਲਾ ਏ ਜੇਕਰ ਰਸੋਈ ਆ ਤਾਂ ਨਾਲ ਗੈਸ ਸਿਲੰਡਰ ਹੁੰਦਾ ਰੈਗੂਲੇਟਰ ਹੁੰਦਾ ਚੁੱਲਾ ਹੁੰਦਾ ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ ਗੈਸ ਸਿਲੰਡਰ ਤੱਕ ਚੋਰੀ ਹੋਇਆ ਚੁੱਲਾ ਤੱਕ ਚੋਰੀ ਹੋ ਗਿਆ ਸੋ ਐਸੇ ਅੰਸਰ ਹਰ ਚੀਜ਼ ਦੀ ਭੰਨ ਤੋੜ ਕਰਕੇ ਗਏ ਆ ਔਰ ਗੈਸ ਸਿਲੰਡਰ ਚੁੱਲੇ ਤੱਕ ਚੱਕ ਕੇ ਲੈ ਗਏ ਔਰ ਇੱਕ ਹੋਰ ਚੀਜ਼ ਬੜੀ ਦੁਖਦਾਈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਆ ਚਾਹ ਬਣਾਈ ਸੀ ਹੋ ਸਕਦਾ ਉਹਨਾਂ ਨੇ ਚਾਹ ਬਣਾਈ ਹੋਵੇ ਤੇ ਚਾਹ ਉਹਵੇਂ ਦੀ ਧਰੀ ਧرائی ਰਹਿ ਗਈ ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਐਸੀ ਸਰਪੰਚ ਦੇ ਘਰ ਖੜੇ ਆ ਜਿਹੜਾ ਕੁਲਦੀਪ ਸਿੰਘ ਆ ਮਜਬੀ ਸਿੱਖ ਕਾਸਟ ਦੇ ਨਾਲ ਸੰਬੰਧਿਤ ਸੀ ਔਰ ਉਹਦੇ ਘਰ ਦੇ ਮੌਜੂਦਾ ਹਾਲਾਤ ਦਰਦਨਾਕ ਮੰਜ਼ਰ ਤੁਹਾਨੂੰ ਦਿਖਾ ਰਹੇ ਹਾਂ ਇੱਕ ਵਾਰ ਮੈਂ ਇਸ ਕਮਰੇ ਦੇ ਵਿੱਚ ਐਂਟਰ ਹੁੰਨੇ ਆ ਤਾਂ ਸਾਡੇ ਸਾਹਮਣੇ ਜਿਹੜੀ ਫਰਿੱਜ ਨਜ਼ਰ ਆਉਂਦੀ ਆ ਔਰ ਇਹ ਫਰਿੱਜ ਦਾ ਕੀ ਹਾਲ ਕੀਤਾ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਕਿਵੇਂ ਸਾਰੀ ਫਰਿੱਜ ਤੋੜੀ ਹੋਈ ਆ ਕੋਈ ਚੀਜ਼ ਨਹੀਂ ਛੱਡੀ ਇੱਕ ਵਸਤ ਨਹੀਂ ਛੱਡੀ ਜਿਹੜੀ ਇਹਨਾਂ ਦੇ ਕੰਮ ਆ ਸਕੇ ਤੇ ਇਹਦੇ ਨਾਲ ਹੀ ਇੱਕ ਇਨਵਰਟਰ ਪਿਆ ਸੀ ਇਨਵਰਟਰ ਦਾ ਵੀ ਬੁਰਾ ਹਾਲ ਕੀਤਾ ਹੋਇਆ ਤਾਂ ਕਿ ਕੁਲਦੀਪ ਵਸਦਾ ਨਾ ਰਹੇ ਕੁਲਦੀਪ ਨੂੰ ਅਜਾੜਨ ਦਾ ਇੱਕ ਛੜਿਆੰਤਰ ਸੀ ਜਿਹਦੇ ਵਿੱਚ ਕੁਝ ਲੋਕ ਆਮਜਾਹ ਹੋਏ ਜਿਨ੍ਹਾਂ ਦੀ ਟਰੇਸ ਕਰਨੀ ਬੰਦੀ ਆ ਜਿਨ੍ਹਾਂ ਨੂੰ ਸਾਹਮਣੇ ਲਿਆਉਣਾ ਬੰਦਾ ਔਰ ਇੱਕੇ ਸਲਾਈ ਮਸ਼ੀਨ ਪਈ ਆ ਜਿਹੜੀ ਸਲਾਈ ਮਸ਼ੀਨ ਦਾ ਵੀ ਚੱਕਣਾ ਚੂਰ ਤੁਹਾਨੂੰ ਕੀਤਾ ਹੋਇਆ ਨਜ਼ਰ ਆਵੇਗਾ ਸੋ ਇਹ ਹਾਲਾਤ ਨੇ ਐਸੀ ਸਮਾਜ ਦੇ ਐਸੀ ਸਰਪੰਚਾਂ ਦੇ ਸੋ ਕਿੰਨੀਆਂ ਸਰਕਾਰ ਪਾਲਿਸਕਾਂ ਲੈ ਕੇ ਆਉਂਦੀ ਆ ਕਿੰਨੇ ਕਿੰਨੇ ਦਾਅਵੇ ਕੀਤੇ ਜਾਂਦੇ ਆ ਪਰ ਜਿਹੜਾ ਅਸਲ ਮੰਜ਼ਰ ਹੈ ਕੁਲਦੀਪ ਸਰਪੰਚ ਦੇ ਘਰ ਦਾ ਉਹ ਤੁਹਾਡੇ ਸਾਹਮਣੇ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ